ਦੇ ਨਾਲ ਉਹ ਤੇ ਪਿੱਛੇ ਰਹਿ ਗਿਆ। ਹੁਣ ਮੈਨੂੰ ਬੜਾ ਚਿਰ ਹੋ ਗਿਆ ਇੱਥੇ ਆਇਆ ਨੂੰ, ਤੇ ਦੋ ਕਮਰੇ ਇੱਧਰ ਹੀ, ਠੀਕ ਹੈ।
ਤੇ ਕੀ ਹੋਇਆ ਕੀ ਸੀ ਉਦੋਂ, ਕੀ ਗੱਲ ਹੋਈ ਸੀ, ਕਿੱਦਾਂ ਮਾਰਿਆ?
ਗੱਲ ਏਦਾਂ ਹੋਈ ਸੀ, ਇਹ ਕੰਧਾਂ ਟੱਪ ਟੱਪ ਆਉਂਦਾ ਸੀ ਤੇ ਤਾਂ ਕਰਕੇ।
ਕਿੱਦਾਂ ਮਾਰਿਆ?
ਮੈਂ ਫਿਰ ਇਹਨੇ ਗਲ ਘੁੱਟ ਕੇ ਮਾਰਿਆ।
ਤੇ ਕਿੱਥੇ ਨੱਪਿਆ ਇਹ?
ਹੁਣ ਪਿਆ ਇੱਥੇ ਹੀ ਆ, ਠੀਕ ਆ। ਮੈਨੂੰ ਬੜਾ ਚਿਰ ਹੋ ਗਿਆ ਨਿਕਲੀ ਨੂੰ, ਕਿੰਨਾ ਸਾਲ ਹੋ ਗਿਆ ਮੈਨੂੰ। ਉਹ ਕਮਰੇ ਸ਼ੇਅਰ ਕਰ ਲਓ ਤੁਸੀਂ, ਦੋ ਕਮਰੇ ਇੱਧਰਲੀ ਸਾਈਡ ਤੇ ਹਨਾ, ਉਹ ਤੇ।
ਕੀ ਹੋਇਆ ਤੇ ਕੀ ਕਿੱਦਾਂ ਕੀਤਾ ਸੀ ਕਤਲ?
ਸਰ, ਇੱਦਾਂ ਮੇਰੀ ਉਹ ਹੀ ਇੱਦਾਂ ਮੁੰਡਾ ਸੀ, ਮੈਂ ਆਉਂਦਾ ਸੀ ਇੱਧਰ, ਮੁੰਡਾ ਲੜਦਾ ਸੀ ਮਾਂ ਪਿਓ ਨਾਲ। ਇਸ ਕਰਕੇ ਫਿਰ ਉਹ ਫਿਰ ਮਾਂ ਦੀ ਨੇ ਕਹਿਣ ਲੱਗੀ ਵੀ ਇਹ ਹਟਦਾ ਤਾਂ ਹੈ ਨਹੀਂ, ਰੋਜ਼ ਦਿਹਾੜੀ ਰੋਜ਼ ਦਿਹਾੜੀ ਲੜਦਾ ਰਹਿੰਦਾ। ਕਹਿੰਦੀ ਅਸੀਂ ਇਹਦਾ ਮਿਲ ਜੁਲ ਕੇ ਕੰਮ ਹੀ ਕਰ ਦਿੰਦੇ ਨੇ। ਆਹ ਗੱਲ ਬਸ ਸਰ ਹੋਈ।
ਫਿਰ ਕੀ ਕੀਤਾ?
ਫਿਰ ਕੀ, ਦੋਵਾਂ ਨੇ ਇਹਨੇ ਬਾਂਹ ਫੜੀ ਨੇ ਗਲਾ ਘੁੱਟਤਾ। ਹਾਂਜੀ, ਆਹ ਗੱਲ ਬਾਤ ਹੋਈ।
ਤੇ ਇੱਥੇ ਕਿੱਦਾਂ ਨੱਪਿਆ?
ਇੱਥੇ ਦਫ਼ਤਰ ਸੀ।
ਕਿੰਨਾ ਚਿਰ ਤੁਹਾਡੇ ਸੰਬੰਧ ਰਹੇ ਆਪਸ ਚ?
ਉਹ ਹੀ ਮੰਨ ਲਓ ਕਿ ਇਹਨਾਂ ਤੋਂ ਨਹੀਂ ਪਤਾ ਸੀ।
ਉਹ ਮੁੰਡੇ ਦੀ ਉਮਰ ਕਿੰਨੀ ਸੀ ਉਦੋਂ?
ਉਦੋਂ ਉਮਰ ਹੈਗੀ 14-15 ਸਾਲ ਦੇ ਲਗਭਗ।
ਜਦੋਂ ਕਤਲ ਕੀਤਾ ਤੇ ਉਸ ਤੋਂ ਬਾਅਦ ਫਿਰ ਕਿੱਥੇ ਫਰਾਰ ਹੋ ਗਏ ਦੋਵੇਂ ਜਣੇ?
ਅਸੀਂ ਇੱਥੋਂ ਆਗਰੇ ਚਲੇ ਗਏ। ਆਗਰੇ।
ਤੇ ਫਿਰ ਕਿੰਨਾ ਚਿਰ ਰਹੇ ਉੱਥੇ?
ਉੱਥੇ 4.5 ਸਾਲ।
ਤੇ ਹੁਣ ਕਿੱਥੇ ਰਹਿਣ ਦੇ?
ਹੁਣ ਜਲੰਧਰ ਵਿੱਚ ਆ।
ਉੱਥੋਂ ਪੁਲਿਸ ਨੇ ਫੜਿਆ?
ਨਹੀਂ, ਇੱਥੇ ਆਏ ਹਾਂ।
ਕੀ ਕਰਨਾ?
ਇੱਥੇ ਪਿੰਡ ਹੀ ਰਹਿੰਦਾ ਸੀ ਮੈਂ, ਮਹੀਨਾ ਕੁ ਹੋ ਗਿਆ ਸੀ ਆਏ ਨੂੰ। ਹਾਂਜੀ।
ਤੇ ਇਹ ਲੇਡੀ ਵੀ ਨਾਲ?
ਇਹ ਲੇਡੀਜ਼ ਉੱਥੇ ਹੀ ਜਲੰਧਰ ਹੀ।
ਫਿਰ ਇਹ ਤੁਸੀਂ ਸਾਰਾ ਉਹ ਹੁਣ 12 ਸਾਲ ਤੋਂ ਇਕੱਠੇ ਰਹਿਣ ਦੇ?
ਹਾਂਜੀ, ਉੱਥੇ ਹੀ।
ਤੁਸੀਂ ਪਿੰਡ ਕੀ ਕਰਨਾ ਹੈ?
ਮੈਂ ਪਿੰਡ ਆ ਗਿਆ ਸੀ ਨਾ ਪਹਿਲਾਂ।
ਕੀ ਕਰਨਾ?
ਮੈਂ ਏਦਾਂ ਕਰਕੇ ਆਇਆ ਸੀ ਵੈਸੇ, ਮੈਂ ਕਿਹਾ ਚੱਲ ਚੱਲ, ਇਹ ਲੜਦੀ ਰਹਿੰਦੀ ਹੁੰਦੀ ਨਾ ਉੱਥੇ ਵੀ। ਤੇ ਫਿਰ
ਤੇ ਇਹ ਇੱਥੇ ਘਰ ਹੁੰਦਾ ਸੀ, ਕਮਰੇ 'ਚ ਨੱਪਿਆ ਸੀ?
ਹਾਂਜੀ, ਇੱਥੇ ਹੀ।
ਇਹ ਤਕਰੀਬਨ 12 ਸਾਲ ਹੋ ਗਏ।
ਕੀ ਹੋਇਆ ਕੀ ਸੀ?
ਹੁਣ ਦਾ ਤੇ ਇਹੋ ਹੀ ਦੱਸ ਸਕਦੇ ਨੇ ਸਾਨੂੰ, ਤੇ ਜਦੋਂ 6 ਮਹੀਨੇ ਬੱਚਾ ਨਹੀਂ ਲੱਭਾ ਫਿਰ ਇਹਨੂੰ ਪੁੱਛਿਆ।
ਇਹ ਕੌਣ ਹੈ ਲੇਡੀ, ਕੀ ਨਾਂ ਇਹਦਾ?
ਰਣਜੀਤ ਕੌਰ।
ਇਹ ਤੁਹਾਡੀ ਕੀ ਲੱਗਦੀ?
ਭਰਜਾਈ।
ਅੱਛਾ, ਕੀ ਹੋਇਆ ਕੀ ਸੀ ਤੁਹਾਨੂੰ ਉਹਦਾ ਕੇਸ ਤੇ ਪਤਾ ਹੀ ਹੋਏਗਾ।
ਕੇਸ ਇਹੋ ਹੀ ਆ, ਸਾਨੂੰ ਤੇ ਇੰਨਾ ਹੀ ਪਤਾ, ਜਦੋਂ ਲੱਭਾ ਨਹੀਂ ਸਾਨੂੰ ਮੁੰਡਾ, ਆਇਆ ਮੁੰਡਾ ਕਿੱਥੇ ਹੈ? ਇਹ ਆਂਦੀ ਪੂਨੇ ਘੱਲਿਆ। 3 ਮਹੀਨੇ ਸਾਨੂੰ ਇਹਨੇ ਲਾਰਾ ਲਾਇਆ ਲਿਆ ਵੀ ਪੂਨੇ ਘੱਲਿਆ, ਕੰਮ ਤੇ ਘੱਲਿਆ। ਫਿਰ 3 ਮਹੀਨੇ ਉਡੀਕ ਕੇ ਮੈਂ ਤੇ ਫਿਰ ਦਰਖਾਸਤ ਦਿੱਤੀ, ਮੈਂ ਮੇਰੇ ਫੋਨ 'ਚ ਗੱਲ ਕਰਾ ਰਹੀ। ਇਹਨੂੰ ਆ ਕੇ ਪੁਲਿਸ ਨੇ ਪੁੱਛਿਆ, ਨੇ ਟਾਈਮ ਲੈ ਲਿਆ, ਰਾਤ ਨੂੰ ਭੱਜ ਗਿਆ।
ਤੇ ਤੁਹਾਡਾ ਭਰਾ ਕੀ ਕਰਦਾ ਸੀ ਤੇ ਉਹਦੀ ਕਦੋਂ ਮੌਤ ਹੋਈ?
ਮੁੜ ਕੇ ਉਹਨੇ ਫਰਾਰ ਹੀ। ਉਹ ਕਿਸ ਤਰ੍ਹਾਂ ਹੀ 10 ਸਾਲ ਮਰ ਗਿਆ।
ਤੇ ਇਸ ਬੰਦੇ ਨਾਲ ਉਹਦਾ ਨਜਾਇਜ਼ ਸੰਬੰਧ ਸੀ?
ਹਾਂਜੀ, ਨਜਾਇਜ਼। ਇਹ ਮੁੰਡਾ ਤਾਂ
ਤੇ ਇਹ ਕਿੰਨਾ ਚਿਰ ਹੋ ਗਿਆ ਸੀ ਇਹ ਇਹਨਾਂ ਨੂੰ ਇੱਥੋਂ ਗਿਆ ਨੂੰ?
ਇਹ ਉਹਦੇ ਭੱਜੇ ਜਾਂਦਾ ਪਰਚਾ ਹੋਇਆ ਹੈ।
ਤੇ ਉਹ ਮੁੰਡੇ ਦੀ ਉਮਰ ਕਿੰਨੀ ਸੀ?
14 ਦਾ ਮੁੰਡਾ ਉਦੋਂ 12 ਕੁ ਸਾਲ ਦਾ।
ਉਦੋਂ ਇਹਨੇ ਮਾਰਤਾ?
ਹਾਂਜੀ।
ਇਹ ਘਰ ਇਹਨਾਂ ਦਾ ਸੀ ਇੱਥੇ ਉਦੋਂ?
ਹਾਂ, ਇਹਨਾਂ ਦਾ ਘਰ।
ਤੇ ਜੇ ਥਾਂ ਇਹਨਾਂ ਦੀ ਹੈ?
ਹਾਂ, ਇਹ ਥਾਂ ਤੇ ਸਾਡਾ ਸਾਂਝਾ, ਸਾਡੀ ਮਾਂ ਦਾ ਘਰ ਆ। ਛੋਟਾ ਭਰਾ ਇੱਥੇ ਰਹਿੰਦਾ। ਇਹ ਸਾਡੇ ਘਰ ਚ ਲੜਾਈ ਲੜੂਈ ਰਹਿੰਦੀ, ਮੈਂ ਆਹ ਥਾਂ ਲੈ ਕੇ ਤਾਂ ਛੱਕ ਲਿਆ। ਤੇ ਇਹ ਸਾਂਝਾ ਹੀ ਸਾਡਾ।
ਹੁਣ ਅੱਜ ਇਹ ਕਿੱਥੋਂ ਲੱਭੇ ਫਿਰ, ਇਹ ਕਿਸ ਤਰ੍ਹਾਂ ਲੱਭੇ?
ਇਹ ਤੇ ਹੁਣ ਮੁਲਾਜ਼ਮ ਹੀ ਲੱਭੇ ਨੇ, ਕੁਦਰਤੀ ਜਾਂਦੀ, ਮੇਰੇ ਕੋਲ ਤਾਂ ਫਿਰਿਆ ਨਹੀਂ ਜਾਂਦਾ।
ਸਾਡੇ ਮਾਨਯੋਗ DIG Border Range Doctor Nanak Singh ji IPS ਤੇ SSP Batala Suhel Qasim Mir IPS, ਉਹਨਾਂ ਦੀ ਡਾਇਰੈਕਸ਼ਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ ਜਿਹੜਾ ਕਿ 2014 ਦਾ ਸੀਗਾ, ਜਿਹਦੇ ਵਿੱਚ ਇੱਕ ਕਲਯੁਗੀ ਮਾਂ ਨੇ ਹਵਸ ਦੇ ਵਿੱਚ ਅੰਨ੍ਹੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ। ਤੇ ਜਿੱਥੇ ਅੱਜ ਅਸੀਂ ਆਏ ਆ, ਇੱਥੇ ਹੀ ਉਹਦੀ ਲਾਸ਼ ਬਰਾਮਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੰਡੇ ਨੂੰ। ਤੇ ਉਸ ਟਾਈਮ ਤੇ 2014 ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਸੀ ਤੇ ਉਦੋਂ 364 34 ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ। ਉਸ ਤੋਂ ਬਾਅਦ ਇਹ ਭਗੌੜੇ ਚੱਲੇ ਆ ਰਹੇ ਸੀ। ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ, ਕਿਉਂਕਿ ਉਹ ਸਾਡੇ ਨਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ, ਤੇ ਇਸ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਤੇ ਇਹਨੂੰ ਇੱਥੇ ਦੱਬ ਦਿੱਤਾ ਸੀ।
ਲੱਗਦਾ ਕਿ 14 ਸਾਲ ਬਾਅਦ ਹੀ ਸਹੀ ਉਸ ਮ੍ਰਿਤਕ ਨੂੰ ਇਨਸਾਫ ਮਿਲਿਆ।
ਬਿਲਕੁਲ ਜੀ, ਬਿਲਕੁਲ। ਇਹਦੇ ਤੋਂ ਇਹ ਹੈ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਿਮੀਨਲ ਲੋਕ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ, ਕਤਲ ਆਪਣੇ ਆਪ 'ਚ ਆਪ ਬੋਲਦੇ ਆ। ਇਸ ਲਈ ਇਹ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ, ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ।